ਕਿ 48 ਮਿੰਟ ਜਾਂ 50 ਮਿੰਟ ਦੀ ਗੱਲ ਹੈ ਮੈਂ ਕੋੜੇ ਤੇ ਸੀ ਤੇ ਬਾਜ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ ਤੇ ਜਦੋਂ ਮੈਂ ਉੱਤੋਂ ਥੱਲੇ ਝਾਕ ਕੇ ਵੇਖਿਆ ਤੇ ਥੱਲੇ 10 ਕ ਬੰਦੇ ਖਲੋਤੇ ਸੀ ਉਹਦਾ ਕਿਵੇਂ ਇਹ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ ਤੇ ਉਹ ਲੱਭਣ ਦੇ ਹੀ ਹਾਲਤਾਂ ਤੇ ਸ਼ਾਇਦ ਕੀ ਗੱਲ ਹੋਈ ਇਹ ਇਹਨੂੰ ਲੱਗਦੀ ਹੈ ਇਹਨੂੰ ਉਹਨਾਂ ਨੇ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹ ਨਾ ਤੇਲ ਹੀ ਕਰਨ ਰਿਹਾ ਹੈ ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਉਹਦੇ ਵਿੱਚੋਂ ਅੱਜ ਕਿਹਾ ਜਮੀਨ ਚ ਤੇ ਉਹ ਉਹਦੇ ਵਿੱਚ ਉਹ ਅਜੇ ਕਿੱਥੇ ਡੀਰਾਉਂਡ ਠੀਕ ਆ ਉਹ ਅਸੀਂ ਪੜ ਕੇ ਉਹ ਵੀ ਪੁਲਿਸ ਨੂੰ ਦਿੱਤਾ ਤੇਕਰੋਂ ਜਿਹੜਾ ਸਾਬਤ ਸੀ ਸ਼ਾਇਦ ਉਹਨਾਂ ਦੇ ਕੋਲ ਚੱਲਿਆ ਉਹ ਸਾਹਮਣੇ ਟੋਕ ਦੇ ਵਿੱਚ ਗਲੀ ਦੇ ਵਿੱਚ ਜਾ ਸੀ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਹੀ ਜਿਹੜੇ ਕਿ ਆਏ ਹੋ ਜਬਾਤ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ ਜੋ ਉਹ ਹੀ ਉਹ ਵੀ ਪੁਲਿਸ ਨੂੰ ਦਿੱਤਾ ਜੋ ਵੀ ਗੱਲ ਸੀ ਸੀਸੀਟੀਵੀ ਵਿੱਚ ਕੀ ਨਜ਼ਰ ਆ ਰਿਹਾ ਸੀ ਸੀਸੀਟੀਵੀ ਦੇ ਵਿੱਚ ਇਹ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਅਣਕੇ ਦੋ ਫਾਇਰ ਕੀਤੇ ਕਿਹਦੀ ਦੁਕਾਨ ਤੇ ਕੀਤੇ ਤੇ ਐਸਰ ਕੋ ਮਾਲ ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ ਜਿਹਦੇ ਥੱਲੇ ਇੱਕ ਫੈਸ਼ਨ ਅੰਡਰਵੈਰ ਦੀ ਦੁਕਾਨ ਹੈ ਉਹਨੂੰ ਪਹਿਲਾਂ ਵੀ ਅਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਟੀ ਵਾਸਤੇ ਉਹਨੂੰ ਕਹਿੰਦੇ ਸੀ ਜਿਹਦੇ ਕਰਕੇ ਉਹਨੂੰ ਗਨਮੈਂਟ ਮਿਲੀ ਹੋਏਗੀ ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਕਿ ਉਹਨੂੰ ਟੰਗ ਕੀਤਾ ਜਾ ਰਿਹਾ ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਦੋਨੇ ਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਵੱਜ ਜਾਣਾ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਪੂਰਾ ਇੱਕ ਵਿਕੀ ਹੈ ਵਿਕੀ ਲਕੋਰਾ ਦਾ ਉਹਨਾਂ ਤੇ ਵਸੇ ਕਾਦੀਆਂ ਚੂੜੀਆਂ ਲੱਗੇ ਰਹਿੰਦੇ ਉਹਦੇ ਸਟੋਰ ਤੇ ਗੁਲੀ ਚੱਲਦੇ ਦੋ ਕੋਲ ਇੱਕ ਜਿੰਦਾ ਰੌਮ ਮਿਲਿਆ ਦੀ ਇੱਥੋਂ ਤੇ ਇੱਕ ਕੋਲ ਮਿਲਿਆ ਜਿਹੜਾ ਜਿੰਦਾ ਰੌਂਦਾ ਉਹ ਟਰਾਈ ਨਹੀਂ ਹੋਇਆ ਜੇ ਅੰਦਰ ਦੇ ਕੰਡੇ ਤੇ ਕੋਈ ਸੱਟ ਨਹੀਂ ਹੈਗੀ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ ਆਪ ਜੀ ਸੋਰੇ ਸੀਸੀਟੀਵੀ ਦਾ ਦੇਖਿਆ ਨਾ ਸਿਰ ਮੰਨੀ ਵੀ ਦਿੱਕੀ ਨਾਲ ਗੱਲ ਹੋਈ ਹੈ ਜਿਹਦੇ ਸਟੋਰ ਹੈਗਾ ਤੇ ਕੰਦਾ ਅਖਿਰਨਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਗਨਮੈਨ ਮਿਲੇ ਰਹੇ ਨੇ ਤੇ ਦੇਖਦੇ ਆਂ ਜੀ ਉਹਦੇ ਨਾਲ ਗੱਲ ਕਰਦੇ ਹੁਣ ਲੇਟੈਸਟ ਵੀ ਧਮਕੀ ਆਈ ਕੋਈ ਨਹੀਂ ਉਹ ਮੇਰੇ ਨੋਟਿਸ ਜਾਂ ਉਹਨੇ ਦੱਸੀ ਨਹੀਂ ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ ਅਸੀਂ ਐਨਾਲਿਸਿਸ ਕਰ ਲੈਂਦੇ ਆ ਸਾਈਬਰ ਤੋਂ ਵੀ ਕਰਵਾ ਦੇਣਾ ਸੀ ਜਿਹੜੇ ਕੇਸ ਨੰਬਰ ਤੋਂ ਜੇ ਬਾਹਰ ਦਾ ਨੰਬਰ ਲਿਆ ਕੋਈ